ਬੱਸ ਦੀਆਂ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਬੱਸ ਤੇ ਦੇਖ ਸਕਦੇ ਹੋ ਕਿ ਹਰ ਇੱਕ ਜਿਹੜੇ ਵੀ ਕਸਬੇ ਦੇ ਵਿੱਚੋਂ ਬੱਸਾਂ ਆ ਰਹੀਆਂ ਨੇ ਜਾਂ ਜਾ ਰਹੀਆਂ ਨੇ, ਉਹਨਾਂ ਦਾ ਹਰ ਇੱਕ ਦਾ ਜਿਹਦੇ ਉੱਪਰ ਕੀਤੀ ਗਿਆ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ Punjab 13 ਫਰਵਰੀ ਨੂੰ ਦਿੱਲੀ ਚਾਲੇ ਪਾਵਾਂਗੇ। ਅੱਜ 12 ਫਰਵਰੀ ਹੈਗੀ ਹੈ ਤੇ ਜਿਹਦੇ ਬਿਆਸ ਦੇ ਵਿੱਚੋਂ ਕਈ ਕਿਸਾਨ ਰਵਾਨਾ ਹੋ ਚੁੱਕੇ ਨੇ। ਬੱਸ ਦੇ ਵਿੱਚ ਕਈ ਬਜ਼ੁਰਗ ਬੈਠੇ ਹੋਏ ਨੇ, ਉਹ ਵੀ ਅਸੀਂ ਗੱਲਬਾਤ ਅਸੀਂ ਜ਼ਰੂਰ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ, ਕਿਉਂਕਿ ਇਹ ਸਮਾਂ ਹੈਗਾ ਬਜ਼ੁਰਗਾਂ ਦਾ ਘਰਾਂ ਦੇ ਵਿੱਚ ਆਰਾਮ ਕਰਨ ਦਾ, ਪਰ ਜਿਹੜੇ ਕਿ ਆਪਣੇ ਹੱਕਾਂ ਵਾਸਤੇ ਦਿੱਲੀ ਕੂਚ ਕਰ ਰਹੇ ਨੇ। ਆ ਦੇਖ ਸਕਦੇ ਹੋ, ਇਹ ਆ ਤਸਵੀਰ Punjab ਦੀ, ਇਹ ਆ ਤਸਵੀਰ ਗਰਾਊਂਡ ਜ਼ੀਰੋ ਦੀ। ਆ ਵੇਖੋ ਕਿਸਾਨ, ਕੋਈ ਠੰਡ ਨਹੀਂ ਹੈਗੀ, ਸੀਟਾਂ ਬੱਸ 'ਚ ਕਢਾ ਕੇ ਬੈੱਡ ਬਣਾ ਦਿੱਤਾ ਗਿਆ ਵਾ। ਗੱਲਬਾਤ ਅਸੀਂ ਕਰਾਂਗੇ। ਬਾਬਾ, ਕੀ ਨਾਮ ਹੈ ਜੀ?
ਮੇਰਾ ਨਾਮ ਜਸਪਾਲ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਬਾਸਰ ਕੇ ਗਿੱਲਾਂ ਜੀ।
ਕਿੱਦਾਂ ਫਿਰ ਹੁਣ ਤਿਆਰੀ ਲੱਗੂ ਮੋਦੀ ਪਤਾ?
ਫੁੱਲ ਤਿਆਰੀ ਸਾਡੀ। ਮੋਦੀ ਗੋਡੇ ਲਵਾ ਕੇ ਐਰਕੀ ਮੁੜਾਂਗੇ, ਉਤਰਾ ਨਹੀਂ ਮੁੜਦੇ।
ਪਰ ਮੋਦੀ ਨੇ ਤਾਂ ਜਗ੍ਹਾ ਜਗ੍ਹਾ ਤੋਂ ਬੈਰੀਕੇਡ ਕਰ ਦਿੱਤੀ।
ਕੋਈ ਗੱਲ ਨਹੀਂ, ਸਾਡੇ ਕੋਲ ਸਾਰਾ ਸਮਾਨ ਰੱਖਿਆ, ਮੈਂ ਬੈਰੀਅਲ ਤੋੜਨ ਵਾਸਤੇ ਰੱਖੇ ਵਿੱਚ, ਰਾਸ਼ਨ ਪਾਣੀ ਫੁੱਲ ਰੱਖਿਆ, ਕੋਈ ਪਰਵਾਹ ਕਿਸੇ ਗੱਲ ਦੀ ਆਵੇ।
ਅੱਛਾ ਜੀ।
ਭਰ ਭਰ ਮਸਾਲੇ ਦੇ ਡੱਬੇ ਰੱਖੇ, ਭਾਵੇਂ 6 ਮਹੀਨੇ ਲੱਗ ਜਾਣ, 2 ਸਾਲ ਲੱਗ ਜਾਏ, ਅਸੀਂ ਕਰਕੇ ਪਿਛਾਂਹ ਆਉਂਦੇ ਨਹੀਂ ਛੋੜਾ ਅੱਗੇ ਅਗਲੇ ਚ
ਪਰ ਲੱਗਦਾ ਕਿ ਅੱਜ ਕਹਿੰਦੇ ਮੀਟਿੰਗ ਹੈਗੀ ਆ, ਮੀਟਿੰਗ 'ਚ ਕੋਈ ਸਿੱਟਾ ਨਿਕਲ ਸਕਦਾ?
ਉਹ ਨਿਕਲ ਜੇ ਤਾਂ ਗੱਲ ਕਹਿ ਨਹੀਂ ਸਕਦਾ। ਅਸੀਂ ਆਪਣੀ ਫੁੱਲ ਤਿਆਰੀ 'ਚ ਹਾਂ, ਫੁੱਲ ਤਿਆਰੀ ਸਾਡੀ।
ਤੁਸੀਂ ਪੂਰੀ ਤਿਆਰੀ ਪਰ
ਉਧਰ ਮੀਟਿੰਗ ਹੁੰਦੀ ਤੇ ਅਸੀਂ ਜਾਵਾਂਗੇ ਉੱਥੇ ਸਿੱਧੇ। ਅਸੀਂ ਬਾਰਡਰ ਪਾਰ ਕਰਾਂਗੇ, ਉੱਧਰ ਮੀਟਿੰਗ ਹੁੰਦੀ ਰਹੂਗੀ।
ਅੱਛਾ,
ਲੰਗਰ ਪਾਣੀ ਸਾਨੂੰ ਮਹਾਰਾਜ ਘੱਲਣ ਡਿਆ।
ਹਾਂ ਬਿਲਕੁਲ ਜੀ, ਤਿਆਰੀਆਂ ਪੂਰੀਆਂ ਨੇ।
ਹਾਂ, ਗੁਰੂ ਰਾਮਦਾਸ ਜੀ ਨੇ ਲੰਗਰ ਘੱਲਣਾ ਵਾ ਤੇ ਅਸੀਂ ਉਹ ਬੈਠੇ ਛਕੀ ਜਾਣਾ, ਕਰਦੇ ਗੱਲ ਕੋਈ ਨਹੀਂ।
ਬਿਲਕੁਲ ਜੀ, ਆਹ ਤਸਵੀਰ ਆ Punjab ਦੀ, ਆ ਬਰਤਨ ਸਾਰਾ ਕੁਝ ਕਿਸਾਨਾਂ ਦੇ ਵੱਲੋਂ।
ਆਹ ਬਰਤਨ ਸਾਡੇ ਕੋਲ ਸਾਰੇ, ਤੇਲ ਸਪੈਸ਼ਲ ਲੈ ਕੇ ਆਏ ਅਸੀਂ ਵੀ ਆਂਦੇ ਨਾ ਤੇਲ ਨਹੀਂ ਪਾਉਣਾ ਇਹਨਾਂ ਦੇ ਟਰੈਕਟਰਾਂ 'ਚ।
ਅੱਛਾ,
ਉਹ ਤੇਲ ਅਸੀਂ ਹਰ ਗੱਡੀ 'ਚ ਵੇਖ ਲਓ, ਹਰ ਗੱਡੀ 'ਚ ਤੇਲ ਹੋਊਗਾ, ਹਰ ਇੱਕ ਡਰਾਮਰ ਹੋਊਗਾ।
ਅੱਛਾ ਜੀ, ਕਿ ਜੇ ਸਰਕਾਰ ਦੀ ਤਿਆਰੀ ਆ ਤਾਂ ਤੁਹਾਡੇ ਵੱਲੋਂ ਬਿਲਕੁਲ ਤਿਆਰੀ ਆ।
ਸਾਡੀ ਸਰਕਾਰ ਨਾਲੋਂ ਜ਼ਿਆਦਾ ਤਿਆਰੀ ਆ। ਸਰਕਾਰ ਇੱਕ ਨੰਬਰ ਦੀ ਤਿਆਰ ਕਰਦੀ ਹੈ, ਦੋ ਕਰਤੀ ਆ। ਸਾਡੇ ਲਈ ਕੋਈ ਕਮੀ ਨਹੀਂ, ਜਿਸ ਤਰ੍ਹਾਂ ਸਾਡੇ ਨਾਲ ਮਰਜ਼ੀ ਵੇਖੇ ਸਰਕਾਰ, ਉਸੇ ਤਰ੍ਹਾਂ ਨਜਿੱਠ।
ਬਾਬੇ, ਕਿੰਨੀ ਉਮਰ ਹੋਵੇਗੀ ਤੁਹਾਡੀ?
ਮੇਰੀ 67 ਸਾਲ ਹੈ ਜੀ।
67 ਸਾਲ ਦੇ ਵਿੱਚ ਸਰਕਾਰਾਂ ਵੇਖੀਆਂ ਇਦਾਂ ਦੀਆਂ?
ਨਾ, ਨਹੀਂ ਵੇਖੀ ਨਾ, ਅੰਗਰੇਜ਼ਾਂ ਤੋਂ ਵੱਧ ਹੈ।
ਇਹ ਲੱਗਦਾ ਅੰਗਰੇਜ਼ਾਂ ਤੋਂ ਘੱਟ ਨਹੀਂ ਮੋਦੀ। ਪਰ ਉਹ ਕਹਿੰਦਾ ਮੈਂ ਕਿਸਾਨਾਂ ਦੇ ਦਰਦ ਨੂੰ ਸਮਝਦਾ ਵਾਂ।
ਨਹੀਂ ਸਮਝਦਾ, ਪੈਲੀ ਰਿਕਵਰ ਕਰੀ ਜਾਂਦਾ, ਕੋਈ ਕੁਝ ਕਰੀ ਜਾਂਦਾ, ਕਦੇ ਕੁਝ ਕਰ। 2017 ਦੇ ਪੈਲੀ ਦਾ ਰੇਟ ਇਹਨੇ ਬੰਦ ਕੀਤਾ ਹੈ ਵੀ ਅਡਵਾਨੀਆਂ ਨੂੰ ਦਊ ਮੈਂ ਇੱਕੋ ਰੇਟ ਨਹੀਂ, ਸਾਲ 6 ਮਹੀਨਿਆਂ ਬਾਅਦ ਪੈਲੀ ਦਾ ਰੇਟ ਬਦਲਦਾ ਹੈ, ਰੇਟ ਵੱਧਦਾ ਹੈ ਸਾਲ ਬਾਈ ਸਾਲ, 6 ਮਹੀਨਿਆਂ ਬਾਅਦ ਪੈਲੀ ਦਾ ਰੇਟ ਵੱਧਦਾ।
ਹੂੰ ਹੂੰ ਹੂੰ
ਇਹਨੇ ਉੱਥੇ 2017 ਦਾ ਰੱਖਿਆ ਵਾ ਵੀ ਮੈਂ ਇਹ ਪੈਲੀ ਜਿੱਥੇ ਮਰਜ਼ੀ ਰਿਕੁਆਇਰ ਕਰ ਲਾਂ, ਰੇਟ ਘੱਟ ਚ ਉਹਨਾਂ ਨੂੰ ਦੇਵਾਂ।
ਹੂੰ ਲੱਗਦਾ ਕਿ ਕਿਸਾਨੀ ਖਤਮ ਕੀਤੀ ਜਾ ਰਹੀ ਹੈ।
ਪੂਰੀ ਤਰ੍ਹਾਂ ਦੀ ਪੂਰੀ ਤਰ੍ਹਾਂ।
ਬਿਲਕੁਲ ਜੀ, ਆ ਦੇਖ ਸਕਦੇ ਹੋ ਕਿ ਕਿਸਾਨਾਂ ਦੇ ਵੱਲੋਂ ਬਿਲਕੁਲ ਤਿਆਰੀ ਕਰ ਲਈ ਹੈ। ਕੈਮਰਾ ਪਰਸਨ ਕਹੂਗਾ ਤਸਵੀਰਾਂ ਦਿਖਾਈਆਂ ਜਾਣ। ਆ ਦੇਖ ਸਕਦੇ ਹੋ ਰਾਸ਼ਨ ਰੱਖ ਲਿਆ ਗਿਆ ਵਾ ਕਿ ਐਡਵਾਂਸ ਜਿਹੜੀ ਤਿਆਰੀ ਕਰ ਦਿੱਤੀ ਗਈ ਆ। ਭਾਵੇਂ ਸਰਕਾਰ ਦੇ ਵੱਲੋਂ ਕਈ ਜਗ੍ਹਾ ਦੇ ਉੱਪਰ ਦੁਕਾਨਾਂ ਗੋਦਾਮ ਬੰਦ ਕਰ ਦਿੱਤੇ ਗਏ ਕਿ ਕਿਸਾਨਾਂ ਨੂੰ ਰਾਸ਼ਨ ਨਾ ਮਿਲੇ, ਪਰ ਕਿਸਾਨ ਜਿਹੜੇ ਕਿ ਰਾਸ਼ਨ 6-6 ਮਹੀਨਿਆਂ ਦਾ ਐਡਵਾਂਸ ਰੱਖ ਲਿਆ ਗਿਆ। ਇੱਕ ਟਰੈਕਟਰ ਦੇ ਨਾਲ ਦੋ ਦੋ ਟਰਾਲੀਆਂ ਨੇ ਜਿਨ੍ਹਾਂ ਦੇ ਉੱਪਰ ਬਿਸਤਰੇ, ਹੋਰ ਖਾਣ ਪੀਣ ਦਾ ਜਿਹੜਾ ਸਮਾਨ ਰੱਖ ਲਿਆ ਗਿਆ।